ਚੱਲ ਏਕਮ, ਚੱਲ ਸਟਾਰਟ ਹੋ ਜਾ। ਚੱਲ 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 ਚੱਲ। ਚਲੋ ਓਏ, ਆਏ ਨਹੀਂ, ਪੈਰ ਜੋੜ ਕੇ, ਗਲਤ ਨਹੀਂ ਲਾਉਣਾ ਕਿਸੇ ਨੇ। ਠੀਕ ਆ ਪੀਤੂ, ਠੀਕ ਆ। ਚੱਲ ਵੀਰਪਾਲ, ਚੱਲ। ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਤੁਸੀਂ ਇੰਨਾ ਸਾਰਾ ਪਿਆਰ ਦੇ ਰਹੇ ਹੋ, ਸਹਿਯੋਗ ਦੇ ਰਹੇ ਹੋ। ਬਹੁਤ ਫੋਨ ਕਾਲਾਂ ਆਈਆਂ, ਫੋਨ ਕਰਦੇ ਹੋ ਜਦੋਂ ਹੌਸਲਾ ਵੱਧਦਾ ਹੈਗਾ। ਤੇ ਪਹਿਲਾਂ ਵੀ ਜਿਵੇਂ ਗੱਲ ਕਰੀ ਸੀਗੀ ਕਿ ਤੁਹਾਡਾ ਪਿਆਰ ਹੀ ਚਾਹੀਦਾ ਜੀ ਇਕੱਲਾ ਬਸ, ਤੇ ਉਹ ਤੁਸੀਂ ਦੇ ਰਹੇ ਹੋਗੇ। ਸੋ ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਕਿਉਂਕਿ ਇਕੱਲਾ ਇਹ ਮੇਰਾ ਕੰਮ ਨਹੀਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਮੇਰਾ ਕੰਮ ਨਹੀਂਗਾ, ਤੁਹਾਡੇ ਸਾਰਿਆਂ ਦਾ ਕੰਮ ਆ ਜੀ। ਤਾਂ ਡੇ ਅੱਜ 13ਵੇਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ, ਬੱਚੇ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਚੜ੍ਹਦੀ ਕਲਾ ਤੁਹਾਡੇ ਉੱਤੇ ਹਮੇਸ਼ਾ ਰਵੇ। ਸੋ ਵਰਕ ਸਟਾਰਟ ਆਪਾਂ ਕਰਤਾ ਜੀ ਹਰ ਦਿਨ ਦੀ ਤਰ੍ਹਾਂ, ਤੇ ਅੱਜ ਦਿਨ 13ਵੇਂ ਦੀ ਸ਼ੁਰੂਆਤ ਹੈ ਜੀ, ਤੇ ਲਗਭਗ 6 ਵਜੇ ਦਾ ਟਾਈਮ ਹੋ ਚੁੱਕਿਆ ਹੈਗਾ। ਬੱਚੇ ਗਰਾਊਂਡ ਦੇ ਵਿੱਚ ਨੇ। ਮੇਰੀ ਸੋਚ ਹੀ ਇਹ ਹੈ ਕਿ ਬੱਚੇ ਸਕੂਲ ਚੋਂ ਆਉਣ, ਘਰੇ ਖਾਣ ਪੀਣ, ਰੈਸਟ ਕਰਨ, ਰੈਸਟ ਕਰਨ ਤੋਂ ਬਾਅਦ ਗਰਾਊਂਡ ਦੇ ਵਿੱਚ ਆਉਣ, ਕਿਉਂਕਿ ਇਹਨਾਂ ਨੂੰ ਜਦੋਂ ਸਕੂਲ ਦੇ ਵਿੱਚ ਪੜ੍ਹਿਆ ਇਹਨਾਂ ਨੇ, ਉਸ ਤੋਂ ਬਾਅਦ ਇਹ ਗਰਾਊਂਡ ਦੇ ਵਿੱਚ ਖੇਡ ਕੇ ਗਏ, ਇਹ ਥੱਕੇ ਹੋਣਗੇ, ਇਹਨਾਂ ਨੂੰ ਨੀਂਦ ਵਧੀਆ ਆਊਗੀ। ਫੋਨ ਵੀ ਇਹ ਘੱਟ ਯੂਜ਼ ਕਰਨਗੇ। ਅੱਜ ਦੇ ਟਾਈਮ 'ਚ ਸਭ ਤੋਂ ਵੱਡਾ ਜਿਹੜਾ ਰੋਗ ਆ, ਉਹ ਰੋਗ ਹੈਗਾ ਗਾ ਫੋਨ ਦਾ। ਫੋਨਾਂ ਦਾ ਮਾਈਂਡ ਸੈੱਟ ਉਸ ਤਰੀਕੇ ਨਾਲ ਸੈੱਟ ਹੋ ਜਾਣਾ ਗਾ, ਇਹਨਾਂ ਦੇ ਦਿਮਾਗ ਦੇ ਵਿੱਚ ਉਹ ਬੀਜ ਬੋਜਿਆ ਜਾਣਾ ਇੱਕ ਕਿ ਅਸੀਂ ਕਾਮਯਾਬ ਕਿਵੇਂ ਹੋਗੇ। ਤਾਂ ਉਹ ਚੀਜ਼ ਨੂੰ ਲੈ ਕੇ ਆਪਾਂ ਇੱਕ ਮੁਹਿੰਮ ਸਟਾਰਟ ਕਰੀ ਹੈਗੀ। ਬਹੁਤ ਵਧੀਆ ਇੱਕ ਉਪਰਾਲਾ ਜੀ, ਤੇ ਗਰਾਊਂਡ ਦੀ ਦੇਣ ਹੀ ਇਹ ਹੁੰਦੀ ਹੈਗੀ ਕਿ ਜਦੋਂ ਕੋਈ ਵੀ ਜਵਾਕ ਗਰਾਊਂਡ ਦੇ ਵਿੱਚ ਆਉਣ ਲੱਗ ਜਾਂਦਾ, ਉਹਨੂੰ ਫਲ ਉਸ ਦਾ ਮਿਲਣਾ ਹੀ ਮਿਲਣਾ ਗਾ। ਤਾਂ ਦੇਖਦੇ ਰਹੋ ਵੀਡੀਓ ਨੂੰ ਜੀ, ਜੁੜੇ ਰਹੋ ਨਾਲ, ਤਾਂ ਪੂਰੀ ਵੀਡੀਓ ਐਂਡ ਤੱਕ ਵੀਡੀਓ ਦੇਖਿਆ ਕਰੋ। ਸਾਰਿਆਂ ਦਾ ਧੰਨਵਾਦ ਹੈ। ਜਲਦੀ ਹਾਜ਼ਰੀ ਬੋਲੋ।
70, 72, 74।
ਬੋਲ ਬੋਲ ਜਲਦੀ।
45, 29, 17 ਜੀ।
ਕੀ ਨਾਂ ਤੇਰਾ?
ਆਕਾਸ਼।
ਆਕਾਸ਼? ਚੱਲ ਕੋਈ ਨਹੀਂ ਪੁੱਤ, ਤੇਰਾ ਬੋਲ ਜਲਦੀ।
12 ਜੀ, 51 ਜੀ, 47, 46, 31 ਜੀ, 41, 9 ਜੀ।
37,
ਕੱਲ ਨਹੀਂ ਆਇਆ ਪੁੱਤ?
15 ਜੀ, 28, 35, 24, 25।
ਚੱਲ ਪੁੱਤ, ਤੇਰਾ ਤਾਂ ਪਤਾ ਨਹੀਂ ਹੈ ਨਾ ਕਿੰਨਾ ਤੇਰਾ। ਸਮਰ ਤੁਹਾਡਾ?
75 ਵੀਰੇ।
ਤੁਹਾਡੇ ਵੀ ਮੈਂ ਨਾਂ ਨੋਟ ਕਰ ਦਾਂਗਾ ਤੁਹਾਡਾ ਹੁਣ ਵਿੱਚ। ਸਾਰੇ ਕਹੋ ਹੈਪੀ ਬਰਥਡੇ ਜਗਮੀਤ ਨੂੰ। ਇਹ ਮੁੰਡੇ ਦਾ ਜਨਮ ਦਿਨ ਅੱਜ। ਲਿਆਇਆ ਅਰਮੂਦ? ਅਰਮੂਦ ਲਿਆਇਆ? ਲੈ ਕੇ ਨਹੀਂ ਅੱਜ?
ਉਹ ਹੈ ਨਹੀਂ ਸੀ ਉੱਥੇ।
ਚੱਲ ਕੋਈ ਗੱਲ ਨਹੀਂ, ਕੇਲੇ ਸਹੀ ਆ, ਬਹੁਤ ਆ। ਮੁੰਡੇ ਦਾ ਜਨਮ ਦਿਨ ਹੈ ਇਹਨੇ ਅੱਜ। ਇਹ ਆਪਣੇ ਹਰਵਿੰਦਰ ਕਾਰਪੈਂਟਰ ਦਾ ਮੁੰਡਾ ਜੀ, ਤੇ ਬਹੁਤ ਹੋਣਹਾਰ ਬੱਚਾ ਹੈਗਾ, ਵਧੀਆ ਮਿਹਨਤ ਕਰਦਾ, ਆਗਿਆਕਾਰੀ ਬਹੁਤ ਹੈਗਾ। ਅੱਜ ਇਹਦਾ ਜਨਮ ਦਿਨ ਆ। ਚਲੋ ਏਕਮ ਅੱਡੀ ਤੇ ਬੈਠ, ਅੱਡੀ ਤੇ ਆ ਸੁਰਖਾਬ ਕਿਵੇਂ ਬਹਿੰਦਾ ਹੈਗਾ ਦੇਖ। ਹਾਂ, ਗੋਡਾ ਦੂਜਾ ਸਿੱਧਾ। ਠੀਕ ਹੈ ਜਗਜੀਤ। ਜਗਮੀਤ, ਅੱਡੀ ਤੋਂ ਥੱਲੇ ਕਰ, ਅੱਡੀ ਥੱਲੇ ਲਾ, ਅੱਡੀ ਲਾ ਥੱਲੇ। ਹਾਂ ਹਾਂ, ਚਲੋ ਦੂਜੇ ਪਾਸੇ, ਚਲੋ ਦੂਜੇ ਪਾਸੇ ਖੜੇ ਹੋ ਆਈ। ਠੀਕ ਹੈ, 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 ਠੀਕ ਹੈ। ਖੜਾ ਐਨ ਲਗਾਤਾਰ ਤੁਸੀਂ ਨਹੀਂ ਕਰਨਾ, ਮੈਂ ਕਹੂੰਗਾ ਦੂਜੇ ਪਾਸੇ ਚਲੋ, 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 ਚਲੋ ਦੂਜੇ ਪਾਸੇ। ਅੱਡੀ ਲਾ ਥੱਲੇ, ਅੱਡੀ, ਅੱਡੀ ਥੱਲੇ ਲਾਓ ਪੈਰ ਦੀ, ਪੈਰ ਦੀ ਅੱਡੀ ਥੱਲੇ। ਸਮਝ ਨਹੀਂ ਆਉਂਦੀ ਇੱਕ ਵਾਰੀ ਕਹੀ ਗੱਲ ਆ, ਇਹ ਖਾਲੀ ਆ, ਜੇ ਪੰਜੇ ਤੇ ਬੈਠਾਂਗੇ ਇਹਦਾ ਕੋਈ ਫਾਇਦਾ ਨਹੀਂ ਐਕਸਰਸਾਈਜ਼ ਦਾ ਫਿਰ। ਚਲੋ ਚਲੋ ਪੀਤੂ ਥੱਲੇ ਬੈਠ, ਥੱਲੇ ਬਹਿ ਜਾ, ਜਮਾ ਬਹਿ ਜਾ, ਬਹਿ ਜਾ, ਬਹਿ ਜਾ, ਨਹੀਂ ਡਿੱਗਦੀ ਤੂੰ, ਥੱਲੇ ਬਹਿ ਜਾ। ਚਲੋ ਦੂਸਰੀ ਸਾਈਡ, ਚਲੋ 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 ਦੂਸਰੀ ਸਾਈਡ। ਠੀਕ ਹੈ, ਠੀਕ ਹੈ, ਵੈਰੀ ਗੁੱਡ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਸੁਰਖਾਬ, ਠੀਕ ਆ। ਗੋਡਾ ਪੁੱਤ ਜਿੰਨਾ ਹੋ ਸਕੇ ਸਿੱਧਾ ਰੱਖਿਆ ਕਰੋ। ਹਾਂ, ਏਕਮ ਸਹੀ ਆ ਹੁਣ। ਚੱਲ ਦੂਸਰੀ ਸਾਈਡ, ਇੱਥੋਂ ਖੜਾ ਹੋ ਪੈਰ ਤੇ। ਠੀਕ ਆ, ਠੀਕ ਆ। ਫੇਰ ਜਾਓ ਥੱਲੇ, ਫੇਰ ਖੜੇ ਹੋ। ਚਲੋ ਨੀਚੇ, ਚਲੋ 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 ਚਲੋ, ਲਾਓ ਓਏ, ਊਂ ਹੀ ਖੜੇ ਹੋ ਤੁਸੀਂ। ਤੂੰ ਕੀ ਕਰੀ ਨਾ ਓਏ, ਅੱਡੀਆਂ ਲਾ ਕੇ ਰੱਖ ਥੱਲੇ, ਅੱਗੇ ਨਹੀਂ ਲਾਉਣੀਆਂ, ਬਾਹਾਂ ਨਹੀਂ ਲਾਉਣੀਆਂ ਥੱਲੇ, ਸਿੱਧਾ ਖੜ। ਉਹ ਕੂਹਣੀਆਂ ਮੋੜ ਓਏ, ਕੀ ਕਰੀ ਨਾ ਤੂੰ? ਉਹ ਦੇਖ ਤੇਰੇ ਨਾਲ ਕਿਵੇਂ ਲਾਈ ਜਾਂਦਾ ਉਹ। ਚੱਲ ਗੋਡੇ ਸਿੱਧੇ ਰੱਖ, ਗੋਡਿਆਂ 'ਚ ਵਿੰਗ ਨਹੀਂ ਪਾਉਣਾ ਕਿਸੇ ਨੇ। ਗੋਡੇ ਫੇਰ ਪੱਟ ਦਾ ਜ਼ੋਰ ਕਿਵੇਂ ਲੱਗੂ ਪਿੱਛੋਂ, ਸਟ੍ਰੈਚ ਹੀ ਨਹੀਂ ਹੋਣਾ ਥਾਈ। ਚਲੋ ਚਲੋ ਦੁਬਾਰੇ ਕਰੋ ਇਹਨੂੰ ਸਿੱਧੀ, ਹੌਲੀ ਹੌਲੀ ਥੱਲੇ ਜਾਓ, ਹੌਲੀ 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 ਹੌਲੀ। ਗੋਡੇ ਸਿੱਧੇ, ਗੋਡੇ ਸਿੱਧੇ, ਗੋਡੇ ਸਿੱਧੇ। ਚਲੋ ਖੜੇ ਹੋ ਜਾਓ ਬਸ। ਚੱਲ ਚੱਲ ਗੁਰਜੋਤ, ਠੀਕ ਆ, ਵਧੀਆ ਵਧੀਆ, not bad. ਚੱਲ ਬਹੁਤ ਸੋਹਣਾ, ਬਹੁਤ ਸੋਹਣਾ,
ਬਾਈ, ਉਹ ਪਾਣੀ ਪੀਣ ਬਾਰੇ।
ਬਹੁਤ ਸੋਹਣਾ, ਬਹੁਤ ਸੋਹਣਾ। ਠੀਕ ਆ ਜਗਮੀਤ, ਤਾਹਾਂ ਨੂੰ ਉੱਠਿਆ ਕਰੋ ਜਿੰਨਾ ਉੱਠ ਹੋ ਸਕੇ। ਠੀਕ ਆ, ਵੈਰੀ ਗੁੱਡ। ਉਹ ਨਿਸ਼ਾਨੀ ਲਾ ਕੇ ਆ ਤੂੰ ਆਪਦੀ, ਓਏ ਨਿਸ਼ਾਨੀ ਲਾ। ਠੀਕ ਆ, ਚਲੋ ਸੁਣਾ, ਬਹੁਤ ਸੋਹਣਾ।
ਬਾਈ, ਉਹ ਪਾਣੀ ਪੀਣ ਬਾਰੇ।
ਕੋਈ ਗੱਲ ਨਹੀਂ, ਪੀ ਲੈਣ ਦੇ, ਫਿਰ ਕੀ ਆ।
ਚਲੋ, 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 ਚਲੋ। ਓਏ, ਆਏਂ ਨਹੀਂ, ਪੈਰ ਜੋੜ ਕੇ। ਚੱਲ ਜਾਨ ਨਾਲ ਚੱਲ, ਉੱਪਰ ਨੂੰ ਉੱਠਣਾ, ਚੱਲ। ਠੀਕ ਹੈ, ਵੈਰੀ ਗੁੱਡ। ਚੱਲ ਵੀਰਪਾਲ, ਚੱਲ, ਚੱਲ, ਚੱਲ। ਚੱਲ ਜਾਨ ਨਾਲ। Very good. ਅੱਗੇ ਨੂੰ ਆ ਜਾਇਆ ਕਰੋ, ਕੋਈ ਨਹੀਂ, ਅੱਗੇ ਨੂੰ ਡਿੱਗਿਆ ਕਰੋ। ਓਏ ਪੈਰ ਸਾਫ਼ ਕਰਕੇ ਆਓ, ਇਧਰੋਂ, ਇਧਰੋਂ ਆ ਥਾਂ। ਐਂ ਨੂੰ ਕਰਿਆ ਕਰੋ ਅੱਗੋਂ। ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਤਾ ਵੀ ਅੱਗੋਂ ਮਿੱਟੀ ਜਾਂਦੀ ਹੁੰਦੀ ਆ। ਓਏ ਉਰੇ ਆ ਓਏ ਏਕਮ, ਪੈਰ ਕੌਣ ਮਾਰ ਕੇ ਜਾਊ ਇੱਥੇ? ਆਹ ਮਿੱਟੀ ਅੱਗੋਂ ਪਿੱਛੇ ਕਰਨੀ ਆ, ਪਾਸੇ ਤੋਂ ਨਹੀਂ ਮਾਰਨਾ ਪੈਰ, ਅੱਗੋਂ ਪਿੱਛੇ ਕਰਨੀ ਆ। ਚੱਲ ਮਾਰ। ਕਿਹੜੇ ਨੇ ਮਾਰਿਆ ਲੰਮਾ ਓਏ? ਲੰਮਾ ਕਿਹਨੇ ਮਾਰਿਆ ਜੰਪ? ਠੀਕ ਹੈ, ਚਲੋ।
ਆਪਣੀ ਵੀ ਇੱਕ ਲਾਈਨ ਮਾਰ ਕੇ ਰੱਖੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਗੁਰਜੋਤ, ਗਾਂਹ ਨੂੰ ਆਉਣਾ, ਗਾਂਹ ਨੂੰ, ਗਾਂਹ ਨੂੰ ਡਿੱਗਣਾ, ਗਾਂਹ ਨੂੰ ਡਿੱਗਿਆ ਕਰੋ, ਗਾਂਹ ਨੂੰ। ਡਿੱਗ ਪਏ। ਗਾਂਹ ਨੂੰ ਡਿੱਗਿਆ ਕਰੋ, ਖੜਿਆ ਨਾ ਕਰੋ।
ਆ ਤੇਜ਼।
ਓਏ, ਦੋਨੇ ਪੈਰ ਜੋੜ ਉੱਥੇ, ਜੋੜ, ਦੋਨੇ ਪੈਰ ਜੋੜ, ਦੁਬਾਰੇ ਲਾ, ਦੋਨੇ ਪੈਰ ਜੋੜ ਕੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ, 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 ਦੁਬਾਰੇ ਲਾ, ਉੱਪਰ ਉੱਠਿਆ ਕਰ। ਠੀਕ ਆ, ਗਾਂਹ। ਚਲੋ ਓਏ, ਚਲੋ ਹੁਸਨ, ਚਲ ਗੁਰਜੋਤ, ਚਲੋ। ਸਾਰਿਆਂ ਦੀ ਵਾਰੀ, ਸਾਰਿਆਂ ਦੀ ਆਊਗੀ, ਕੋਈ ਨਹੀਂ। ਚਲੋ, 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 ਚੱਲ, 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 ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ। ਐਡੇ ਬਾਹਲੇ ਵੱਡੇ ਵੱਡੇ ਵੀ ਨਹੀਂ ਪੱਟਣੇ, ਇਕੱਠੇ ਹੋਏ ਨੇ ਇੱਕ ਥਾਂ, ਹੌਲੀ ਹੌਲੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚਲੋ।
ਚੱਲ ਏਕਮ, ਚੱਲ ਸਟਾਰਟ ਹੋ ਜਾ। ਚੱਲ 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 ਚੱਲ। ਲੱਕ ਤੇ ਹੱਥ, ਲੱਕ ਤੇ ਹੱਥ, ਲੱਕ ਤੇ, ਲੱਕ ਤੇ, ਲੱਕ ਤੇ। ਚਲੋ ਚਲੋ, ਆ ਜਾ, ਆ ਜਾ ਅਰਸ਼ਮੀਨ, ਆ ਜਾ। ਏਕਮ ਇੰਨਾ ਹੌਲੀ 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 ਹੌਲੀ। ਚੱਲ ਚੱਲ। ਕੋਈ ਵੀਰ ਭਰਾ ਜੇ ਆਪਣੇ ਮਲਕਾਣੇ ਪਿੰਡ ਤੋਂ ਇਹ ਗੱਲ ਸੁਣੀ ਜਾਂਦਾ ਤਾਂ ਸਾਨੂੰ ਰਾਏ ਦਿਓ, ਸੁਝਾਅ ਦਿਓ ਵੀ ਆਪਾਂ ਦੁੱਧ ਇਕੱਠਾ ਕਰਨਾ ਹੈਗਾ, ਦੁੱਧ ਕਿਹੜੇ ਤਰੀਕੇ ਨਾਲ ਆਪਾਂ ਇਕੱਠਾ ਕਰਿਆ ਕਰੀਏ ਜਿਹੜਾ ਇਹਨਾਂ ਨੂੰ 10 ਕੁ ਕਿਲੋ, 8-10 ਕਿਲੋ ਡੇਲੀ ਦਾ ਆਪਣੇ ਮਤਲਬ ਗਰਾਊਂਡ ਦੇ ਵਿੱਚ ਇਕੱਠਾ ਹੋ ਜਾ ਕਰੇ ਤੇ ਆਪਾਂ ਜਵਾਕਾਂ ਨੂੰ ਦੇ ਦਿਆ ਕਰੀਏ ਦੁੱਧ। ਥੋੜ੍ਹਾ ਇਹਨਾਂ ਨੂੰ ਜਾਂ ਤਾਂ ਵਿੱਚ ਸ਼ੱਕਰ ਪਾ ਕੇ ਦਿਆ ਕਰਾਂਗੇ ਡੇਲੀ, ਉਹਦੇ ਨਾਲ ਐਂ ਵੀ ਰਿਕਵਰੀ ਹੋ ਜਾਂਦੀ ਹੈਗੀ ਤੇ ਜਿੰਨਾ ਕੁ ਜ਼ੋਰ ਲੱਗਿਆ ਹੁੰਦਾ ਜਵਾਕ ਦਾ, ਜੇ ਉਨਾ ਕੁ ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਪੂਰਾ ਹੋ ਜੇ ਤਾਂ ਜਵਾਕ ਅਗਲੇ ਦਿਨ ਦੇ ਵਾਸਤੇ ਫਿੱਟ ਰਹਿੰਦਾ ਹੈਗਾ। ਤਾਂ ਕਰਕੇ ਵੀ ਉਹ ਸਾਨੂੰ ਸੁਝਾਅ ਜ਼ਰੂਰ ਦਿਓ। ਬਾਕੀ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਨੂੰ, ਜੁੜਿਓ ਸਾਡੇ ਨਾਲ ਤੁਸੀਂ, ਕੱਲ੍ਹ ਨੂੰ ਮਿਲਦੇ ਹਾਂ ਜੀ। ਹਾਂ ਠੀਕ ਹੈ, ਵੈਰੀ ਗੁੱਡ। ਗਾਹਾਂ ਨੂੰ ਡਿੱਗਿਆ ਕਰੋ, ਖੜਿਆ ਨਾ ਕਰੋ।
ਆ ਤੇਜ਼।
ਓਏ ਦੋਨੇ ਪੈਰ ਜੋੜ ਉੱਥੇ, ਜੋੜ, ਦੋਨੇ ਪੈਰ ਜੋੜ, ਦੁਬਾਰੇ ਲਾ, ਦੋਨੇ ਪੈਰ ਜੋੜ ਕੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ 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 ਚਲੋ। ਓਏ ਨਾਲ ਨਾ ਲੱਗਿਆ ਕਰੋ, ਲਾਊ ਕਿਵੇਂ ਤੁਹਾਨੂੰ। ਦੁਬਾਰੇ ਲਾ, ਦੁਬਾਰੇ ਲਾ, ਦੁਬਾਰੇ ਲਾ, ਦੁਬਾਰੇ ਲਾ। ਉੱਪਰ ਉੱਠਿਆ ਕਰ। ਠੀਕ ਆ, ਗਾਹਾਂ।